ਹਾਂ ਹਾਂ, ਮੈਂ ਕਰਦਾ ਬਾਅਦ ਚ।
ਐਮਐਲਏ ਸਾਹਿਬ, ਇੱਕ ਤਾਂ ਬੇਨਤੀ ਜੀ, ਜਿਹੜਾ ਤੁਸੀਂ ਅੱਜ ਕੰਮ ਕਰਨਾ ਜੀ। ਇੱਕ ਤੁਹਾਡੇ ਯਾਦ ਹੋਊਗਾ, ਤੁਸੀਂ ਨਵੇਂ ਨਵੇਂ ਰਲੇ ਸੀ, ਮੇਰੇ ਗੇਟ ਦੇ ਮੂਹਰੇ ਆਪਾਂ ਇੱਕ ਨੀਂਹ ਪੱਥਰ ਲਾਇਆ ਰੱਖਿਆ ਸੀ ਅਮਨ ਅਰੋੜਾ ਜੀ ਨੇ ਪਾਈਪਲਾਈਨ ਦਾ। ਉਦੋਂ ਇੱਕ ਮੰਗ ਪੱਤਰ ਦਿੱਤਾ ਸੀ ਇਸੇ ਸਕੂਲ ਨੂੰ ਅਪਗ੍ਰੇਡ ਕਰਨ ਦਾ ਪਲੱਸ 2 ਦਾ ਉਹਦੇ ਤੇ ਉਹਨਾਂ ਨੇ, ਚਲੋ ਤੁਸੀਂ ਉਦੋਂ ਨਵੇਂ ਸੀ, ਅਸੀਂ ਤੁਹਾਨੂੰ ਕੁਝ ਕਹਿ ਨਹੀਂ ਸਕਦੇ ਸੀ, ਅਸੀਂ ਸਿਰਫ ਸਵਾਲ ਹੀ ਸਾਰੇ ਉਹਨਾਂ ਨਾਲ।
ਜੀ।
ਸਾਡਾ ਮੰਗ ਪੱਤਰ ਗਏ ਨੂੰ ਤਕਰੀਬਨ ਸਾਲ ਹੋ ਗਿਆ, ਉਸ ਤੋਂ ਬਾਅਦ ਇਲੈਕਸ਼ਨ ਵੀ ਹੋਏ ਸੀ। ਉਸ ਤੇ ਕੀ ਪ੍ਰੋਸੈਸ ਸਰਕਾਰ ਨੇ ਕਰਿਆ ਜੀ?
ਬੱਚੇ ਦੇਖਣੇ ਪੈਂਦੇ ਆ ਰਾਜੇ ਵੀ ਕਿੰਨੇ ਬੱਚੇ ਆ। ਪਲੱਸ 2 ਵਾਸਤੇ ਘੱਟੋ ਘੱਟ 300 ਬੱਚਾ ਚਾਹੀਦਾ।
ਠੀਕ ਹੈ ਜੀ।
ਆਪਣੇ ਸਕੂਲ 'ਚ ਕਿੰਨੇ ਬੱਚੇ ਆ?
ਠੀਕ ਹੈ ਜੀ।
ਉਸ ਕਰਕੇ ਕੰਮ
ਵਾਜਬ ਜਵਾਬ ਆ ਜੀ ਤੁਹਾਡਾ। ਐਮਐਲਏ ਸਾਹਿਬ, ਦੂਜਾ ਸਾਡਾ ਇਹ ਸਵਾਲ ਆ ਵੀ ਜਿਹੜਾ ਆਪਣੇ ਸੰਧਵਾਂ ਸਾਹਿਬ ਦਾ ਬਿਆਨ ਆਇਆ ਵੀ ਵਿਹਲੜ ਇਕੱਠੇ ਹੋ ਜਾਂਦੇ ਆ, ਹੁੱਲੜਬਾਜ਼ ਹੁੰਦੇ ਆ। ਤੁਸੀਂ ਸਾਡੇ ਕੋਲੇ ਖੜੇ ਹੋ, ਮੈਨੂੰ ਐ ਲੱਗ ਰਿਹਾ ਮੈਂ ਵੱਡੇ ਭਰਾ ਕੋਲੇ, ਤੁਹਾਨੂੰ ਐ ਲੱਗ ਰਿਹਾ ਛੋਟੇ ਭਰਾ ਕੋਲੇ ਖੜੇ। ਕੋਈ ਆਪਾਂ ਨੂੰ ਡਰ ਇੱਕ ਦੂਜੇ ਤੋਂ? ਫਿਰ ਹਾਂ, ਫਿਰ ਇਕੱਲੇ ਤੁਸੀਂ, ਫਿਰ ਇੱਕ ਤੁਸੀਂ ਵੀ ਐਮਐਲਏ ਸਾਹਿਬ ਜਦੋਂ ਵਿਧਾਨ ਸਭਾ ਜਾਂਦੇ ਸੀ, ਤੁਹਾਡੇ ਪੱਤਰਕਾਰ ਭਰਾ ਇੰਟਰਵਿਊ ਕਰਦੇ ਸੀ, ਤੁਸੀਂ ਆਖਿਆ ਵੀ ਧਰਨਾ ਚੱਕਣ ਦਾ ਕਾਰਨ ਹੈ ਵਿਕਾਸ ਰੋਕ ਰਿਹਾ। ਐਮਐਲਏ ਸਾਹਿਬ, ਤੁਹਾਡੀ ਇੰਟਰਵਿਊ ਤੁਸੀਂ ਆਪ ਦੇਖੋ, ਕਈ ਵਾਰੀ ਹੋ ਜਾਂਦਾ।
ਨਹੀਂ, ਉਹਨਾਂ ਨੇ ਮੈਨੂੰ ਐ ਪੁੱਛਿਆ ਸੀ ਵੀ ਕਾਰਨ ਕੀ ਸੀ। ਮੈਂ ਕਿਹਾ ਜੀ ਮਾਨ ਸਾਹਿਬ ਦਾ ਮੈਂ ਨਾਮ ਲੈ ਕੇ ਕਿਹਾ ਸੀ।
ਠੀਕ ਹੈ ਜੀ, ਚਲੋ ਤੁਸੀਂ
ਮਾਨ ਸਾਹਿਬ ਦੀ ਵਰਡਿੰਗ ਇਹ ਹੈ ਵੀ ਸਾਡੇ ਵਿਕਾਸ ਤੇ ਅਸਰ ਪੈ ਰਿਹਾ, ਤਾਂ ਕਰਕੇ ਚੱਕਿਆ।
ਚਲੋ ਇਹ ਧਰਨਾ ਚੱਕੇ ਨੂੰ ਮੰਨ ਲਓ ਤਕਰੀਬਨ 6 ਮਹੀਨੇ ਹੋ ਚੱਲੇ, 3-4 ਮਹੀਨੇ ਹੋ ਚੱਲੇ, ਕੀ ਉਸ ਤੋਂ ਬਾਅਦ ਵਿਕਾਸ ਦੀ ਰਫ਼ਤਾਰ ਵਧ ਗਈ? ਤੁਸੀਂ ਜੱਟਾਂ ਦੇ ਪੁੱਤ ਹੋ, 14 ਮਹੀਨੇ ਅਸੀਂ ਉੱਥੇ ਰਹੇ ਹਾਂ ਜੀ। ਐਮਐਲਏ ਸਾਹਿਬ, ਸਾਰੇ ਟਰੈਕਟਰ ਪੁੱਟੇ ਆ ਪਿੰਡ ਦੇ, ਜਿਹੜੇ ਜ਼ਿੰਮੇਵਾਰ ਦੇਖਿਓ, ਸਾਰੇ ਟਰੈਕਟਰ ਹੱਥੀਂ ਨੂੰ ਮੈਂ ਠੀਕ ਕਰਕੇ ਦਿੱਤੇ ਆ। ਜਿੰਨਾ ਭਰਾਵਾਂ ਦੇ ਕਈਆਂ ਦੇ ਕਿੱਲਾ ਕਿੱਲਾ ਜ਼ਮੀਨ ਸੀ, ਉਹਨਾਂ ਦੇ ਟਰੈਕਟਰ ਅਸੀਂ ਆਪ ਹੱਥੀਂ ਠੀਕ ਕਰਕੇ ਦਿੱਤੇ। ਉਹਨਾਂ ਨੇ ਇੰਨਾ ਕੁਝ ਕਰਿਆ। ਸ਼ੁਭਕਰਨ ਦੇ ਪਰਿਵਾਰ ਨੂੰ ਆਪਾਂ ਕੀ ਮੂੰਹ ਦਿਖਾਵਾਂਗੇ ਜੀ? ਤੁਹਾਨੂੰ ਦੇਖੋ ਜੀ, ਜੇ ਕੰਧਾ ਬੀਜ ਪੈਣ ਜਦੋਂ ਉਹਤੇ ਗੋਲੀ ਵੱਜੀ, ਜਾਂ ਇਹ ਕੁਝ ਕਰਨਾ ਸੀ ਜਦੋਂ ਧਰਨਾ ਲੱਗਣ ਤੋਂ ਪਹਿਲਾਂ ਕਰ ਦਿੰਦੇ ਤਾਂ ਘੱਟੋ ਘੱਟ ਉਹ ਜਾਨਾਂ ਤਾਂ ਬਚਦੀਆਂ, ਆਪਣੇ ਹੀ ਭਰਾ ਸੀ ਨਾ।
ਗੱਲ ਤੁਹਾਡੀ ਬਿਲਕੁਲ ਵਾਜਬ ਆ। ਹੁਣ ਮੈਨੂੰ ਐ ਨਹੀਂ ਸਮਝ ਆ ਰਹੀ ਵੀ ਦੇਖੋ, ਉੱਥੋਂ ਤੱਕ ਜਾਣ ਵਾਸਤੇ ਵੀ ਤਾਂ ਆਪਾਂ ਨੂੰ ਮਾਨ ਸਾਹਿਬ ਨੇ ਦਿੱਤਾ, ਇਹਨਾਂ ਨੇ ਆਪਣੀ ਸਪੋਰਟ ਕੀਤੀ, ਆਪਾਂ ਨੂੰ ਰੋਕਿਆ ਨਹੀਂ।
ਠੀਕ ਹੈ ਜੀ।
ਹੁਣ ਪਤਾ ਨਹੀਂ ਕੀ ਉਹਨਾਂ ਦੀ ਇਹੋ ਜਿਹੀ ਮਜਬੂਰੀ ਹੋਣੀ ਹੈ ਜਿਸ ਕਰਕੇ ਐਡਾ ਵੱਡਾ ਸਟੈਪ ਚੱਕਿਆ।
ਕੀ ਮਜਬੂਰੀ ਹੋ
ਵੀ ਇਹੀ ਤਾਂ ਮਜਬੂਰੀ ਸਾਨੂੰ ਸਮਝ ਨਹੀਂ।
ਮੈਨੂੰ ਬੇਟਾ
ਹੁਣ ਨੁਮਾਇੰਦੇ ਤੁਸੀਂ ਹੋ ਜੀ, ਸਾਡੇ ਤਾਂ ਨੁਮਾਇੰਦੇ ਤੁਸੀਂ ਹੋ, ਅਸੀਂ ਤੁਹਾਨੂੰ ਸਵਾਲ ਪੁੱਛ ਸਕਦੇ ਹਾਂ। ਪਹੁੰਚ ਨਹੀਂ ਸਕਦੇ, ਤੁਹਾਨੂੰ ਤੁਹਾਡੇ ਕੋਲ ਪਹੁੰਚ ਸਕਦੇ ਹਾਂ ਜੀ।
ਮੈਂ ਦੱਸਦਾ ਨਾ ਜੀ। ਇਹ ਦੇਖੋ, ਕੋਈ ਨਾ ਕੋਈ ਤਾਂ ਹੋਣੀ ਆ ਉਹਨਾਂ ਦੀ ਮਜਬੂਰੀ।
ਸਾਡਾ ਵੀ ਰੱਖੋ ਭਰੋਸਾ।
ਮੈਂ ਤਾਂ ਨਾਲ ਹੀ ਆ।
ਫਿਰ ਤੁਸੀਂ ਜਿਹੜਾ ਤੁਸੀਂ ਕੱਲ ਵੀ ਤੁਹਾਡੀ ਇੰਟਰਵਿਊ 'ਚ ਦੇਖਿਆ ਮੈਂ, ਜਦੋਂ ਸਾਡੇ ਸਾਥੀ ਨੇ ਤੁਹਾਨੂੰ ਸਵਾਲ ਕਰੇ ਵੀ ਹਾਈਬ੍ਰਿਡ ਝੋਨੇ ਦਾ, ਹੁਣ ਤੁਸੀਂ ਆਪ ਹੰਢਾਇਓ ਜੀ, ਮੇਰੇ ਕੋਲੇ 2 ਕਿੱਲੇ ਜ਼ਮੀਨ ਆ, ਮੇਰੇ ਹੋਰ ਕੋਈ ਝੋਨਾ ਨਹੀਂ ਹੋ ਰਿਹਾ। ਵੇਖੋ, ਮੂੰਗੀ ਮੈਂ ਬੀਜ ਰਿਹਾ, ਸਰਕਾਰ ਚੱਕ ਨਹੀਂ ਰਹੀ। ਫਿਰ ਮੈਂ ਦੱਸੋ ਕੀ ਕਰਾਂ ਜੀ ਉੱਥੇ? ਉਸ 2 ਕਿੱਲਿਆਂ ਵਿੱਚ ਮੈਂ ਕੀ ਬੀਜਾਂ? ਹਾਈਬ੍ਰਿਡ ਸਰਕਾਰ ਨੇ ਲੈਣਾ ਨਹੀਂ, ਮੇਰੇ ਹੋਰ ਕੋਈ ਹੁੰਦਾ ਨਹੀਂ, ਮੈਂ ਉਹਨੂੰ ਵਿਹਲੀ ਰੱਖਾਂ। ਕੋਈ ਅਲਟਰਨੇਟਿਵ ਤਾਂ ਤੁਸੀਂ ਸਾਡੇ ਨੁਮਾਇੰਦੇ ਹੋ, ਚੁਣੇ ਹੋ ਸਾਡੇ ਹਲਕੇ ਦੇ, ਇਹਦਾ ਤੁਸੀਂ ਹੱਲ ਤਾਂ ਤੁਸੀਂ ਕੱਢ ਕੇ ਲਿਆ ਕੇ ਦੇਣਾ ਨਾ ਜੀ ਵਿਧਾਨ ਸਭਾ ਜਾ ਕੇ, ਅਸੀਂ ਤਾਂ ਰੌਲਾ ਪਾ ਸਕਦੇ ਹਾਂ।
ਤੁਹਾਡੀ ਗੱਲ ਬਿਲਕੁਲ ਵਾਜਬ ਆ।
ਇਹ ਹਜੇ ਨਹੀਂ ਮਤਾ ਪਾਸ ਹੋਇਆ ਵੀ ਹਾਈਬ੍ਰਿਡ ਬੀਜਣਾ ਨਹੀਂ। ਮੈਨੂੰ ਤਾਂ ਆਪ ਨੂੰ ਟੈਨਸ਼ਨ ਹੋਈ ਪਈ ਆ, ਤੁਹਾਡੇ ਨਾਲੋਂ ਵੱਧ ਮੈਂ ਰੌਲਾ ਪਾਉਂਗਾ, ਮੇਰੇ ਵੀ ਨਹੀਂ
ਨਹੀਂ, ਤੁਸੀਂ ਤਾਂ
ਨਹੀਂ, ਇਹ ਮਾਨ ਸਾਹਿਬ ਨੇ ਕਿਹਾ ਸਿੱਧਾ ਹੀ
ਹੁੰਦਾ।
ਨਹੀਂ, ਫਿਰ ਰੌਲਾ ਕੋਈ ਅਲਟਰਨੇਟਿਵ ਸਰਕਾਰ ਨੇ ਦੇ ਕੇ ਕੋਈ ਸੋਚਿਆ ਹੋਊਗਾ ਜੀ, ਸਾਨੂੰ ਅਲਟਰਨੇਟਿਵ ਦੱਸੋ
26 ਝੋਨਾ ਲਾਓ ਤੁਸੀਂ ਵੀ ਪਾਣੀ ਦੀ ਬਚਤ ਕਰਾਂਗੇ ਆਪਾਂ।
ਉਹ ਤਾਂ ਇਹ ਐਕਚੁਅਲ ਦੇ ਵਿੱਚ ਉਹ ਇਹ ਕਹਿੰਦੇ ਆ ਵੀ ਜਿੱਥੇ ਆਪਾਂ ਹਾਈਬ੍ਰਿਡ ਬੀਜਦੇ ਆ ਨਾ, ਤੇ ਹਾਈਬ੍ਰਿਡ ਹੋ ਜਾਂਦਾ 80-90 ਕੁ ਦਿਨਾਂ ਦੇ ਵਿੱਚ ਕੰਪਲੀਟ ਹੋ ਜਾਂਦਾ।
ਤਾਂ ਸਹੀ ਜੀ। ਹਾਂਜੀ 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 ਹਾਂਜੀ, ਹੋ ਜਾਂਦਾ ਜੀ।
ਐਮਪੀ ਸਾਹਿਬ ਜੀ, ਰਿਕਵੈਸਟ ਆ।
ਜਿਹੜਾ ਦੂਜਾ ਉਹ ਇੱਕ ਮਿੰਟ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਜਿਹੜਾ ਦੂਜਾ ਉਹ
ਗੱਲ ਕਰ ਲੈਂਦੇ ਹਾਂ
ਹਾਂਜੀ
ਲੈ ਲੈਂਦਾ 100 110 ਦਿਨ ਦੇ ਕਰੀਬ, 110 ਵੀ ਲੈ ਲੈਂਦੇ, 120। ਕਹਿੰਦੇ ਸਿਰਫ ਦਿਨਾਂ ਦਾ ਅੰਤਰ ਆ ਵੀ ਤੀਜੀ ਫਸਲ ਨਹੀਂ ਹੁੰਦੀ, ਹੋਰ ਕੋਈ ਪ੍ਰੋਬਲਮ ਨਹੀਂ, ਹੋ ਜਾਂਦਾ ਝੋਨਾ ਉਹ ਵੀ।
ਹਾਂਜੀ ਹਾਂਜੀ
ਵੀ ਕਈ ਬੰਦੇ ਜਦੋਂ ਠੇਕੇ ਤੇ ਲੈ ਕੇ ਤਿੰਨ ਤਿੰਨ ਫਸਲਾਂ ਕਰਦੇ ਆ, ਉਹਨਾਂ 'ਚ ਪ੍ਰੋਬਲਮ ਆਉਂਦੀ ਹੈ, ਕਹਿੰਦੇ ਉਸ ਕਰਕੇ ਦਿੱਕਤ ਆਉਂਦੀ ਆ।
ਹਾਂਜੀ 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 ਹਾਂਜੀ। ਉਹਨਾਂ 'ਚ ਪ੍ਰੋਬਲਮ, ਮੈਂ ਤੁਹਾਡੇ ਨਾਲ ਸਹਿਮਤ ਆ ਜੀ, ਪਰ ਨਾਲ ਦੀ ਨਾਲ ਦੇਖੋ ਜੀ, ਹਰੇਕ ਚੀਜ਼ ਦੇ ਦੋ ਪੱਖ ਹੈ।
ਹਾਂ,
ਨਾਲ ਜਿਹੜਾ ਆਪਣਾ ਸ਼ਾਮ ਖੇੜਾ ਇੱਧਰਲਾ ਤੁਹਾਨੂੰ ਆਪਣੀ ਤੁਹਾਡੇ ਵਾਲੀ ਚੰਨੂ ਵਾਲੀ ਬੈਲਟ ਲਾ ਲਓ ਜੀ, ਉੱਥੇ ਜਿਹੜੇ ਪਾਣੀ ਉਹ ਕਿੱਥੇ ਜਾਣ? ਛੋਟਾ ਕਿਸਾਨ ਕੋਈ ਉਹਦੇ ਕੋਲੇ ਘਰ ਤੇ ਸਰਵਾਈਵ ਕਰਨ ਨੂੰ ਹੋਰ ਹੈ ਹੀ ਨਹੀਂ ਕੁਝ, ਫਿਰ ਉਹ ਕਿੱਥੇ ਜਾਵੇ? ਕੀ ਸਰਕਾਰ ਇਹ ਬਿਨਾਂ ਸੋਚੇ ਤੋਂ ਬਿਨਾਂ ਸਮਝੇ ਤੋਂ ਕੁਝ ਕਰ ਦਿੱਤਾ ਜੀ?
ਅਸਲ 'ਚ ਨਾ ਮੈਂ ਕੱਲ੍ਹ ਵੀ ਦੱਸੀ ਸੀ ਗੱਲ।
ਇਹ ਤਾਂ ਜ਼ੋਰ ਜ਼ਰੂਰ ਪਾਇਓ ਜੀ ਤੁਸੀਂ।
ਨਹੀਂ, ਮੈਂ ਜ਼ੋਰ ਪਾਊਂਗਾ ਜੀ। ਅਸਲ 'ਚ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਤੁਹਾਡੇ ਨਾਲੋਂ ਵੱਧ ਮੈਨੂੰ ਆਪ ਨੂੰ ਟੈਨਸ਼ਨ ਹੋਈ ਪਈ।
ਇੱਕ ਜੀ ਹੁਣ ਪਹਿਲਾਂ ਵਾਲੇ ਸਵਾਲ ਤੇ ਆਈਏ ਜੀ, ਚਲੋ ਇਹ ਜਵਾਬ ਤੁਹਾਡਾ ਕੱਲ੍ਹ ਵਾਲਾ ਸੇਮ ਹੀ ਹੈ। ਜੇ ਧੱਕੇ ਨਾਲ ਧਰਨਾ ਚੁਕਾਇਆ ਜਾ ਸਕਦਾ ਜੀ, ਧੱਕੇ ਨਾਲ ਸਾਡਾ ਸਕੂਲ ਹੀ ਪਲੱਸ 2 ਦਾ ਕਰ ਦਿਓ। ਇਹ ਤੁਹਾਡੇ ਨਾਲ ਵਾਅਦਾ ਜੀ, ਜੱਟਾਂ ਦੀ ਜ਼ੁਬਾਨ ਹੈ ਇਹ। ਆਹ ਜੇ ਤੁਹਾਡੇ ਵਿਰੋਧ 'ਚ ਖੜੇ ਆ, ਉਹਦੇ ਤੁਹਾਡੇ ਫੁੱਲ ਲੈ ਕੇ ਖੜਾਂਗੇ।
ਦੇਖੋ, ਇਹ ਆਪਣਾ ਰਾਈਟ ਆ, ਜੋ ਤੁਸੀਂ ਮੇਰੇ ਕੋਲੇ ਖੜੇ ਹੋ ਨਾ, ਆਪਣਾ ਹੱਕ ਆ। ਤੁਸੀਂ ਮੈਨੂੰ ਸਵਾਲ ਕਰ ਸਕਦੇ ਹੋ, ਮੈਨੂੰ ਤੁਸੀਂ ਚੁਣਿਆ, ਤੁਸੀਂ ਜਿੱਥੇ ਜੀ ਕਰਦਾ ਮੈਨੂੰ ਉੱਥੇ ਰੋਕ ਸਕਦੇ ਹੋ, ਮੈਨੂੰ ਹਰ ਸਵਾਲ ਕਰ ਸਕਦੇ ਹੋ, ਮੈਨੂੰ ਤੁਸੀਂ ਪੁੱਛ ਸਕਦੇ ਹੋ, ਇਹ ਤੁਹਾਡਾ ਰਾਈਟ ਆ। ਜਿਹੜਾ ਹੱਲ ਮੈਂ ਬੇਟਾ ਹੱਲ ਕਰ ਸਕਦਾ ਹੋਇਆ, ਮੈਂ ਨਾ ਅੱਜ ਤੱਕ ਕਦੇ ਭੱਜਿਆ, ਨਾ ਮੈਂ ਭੱਜਾਂ ਤੋਂ।
ਠੀਕ ਹੈ
ਜਿਹੜਾ ਮੈਂ ਨਹੀਂ ਕਰ ਸਕਦਾ ਉਹ ਮੇਰੇ ਵੱਸ।
ਚਲੋ ਰਲ ਮਿਲ ਕੇ ਚਲਾਓ ਕੰਮ ਜੀ, ਰਲ ਮਿਲ ਕੇ ਚਲਾਓ ਕੰਮ। ਹਾਂ ਵਾਹਿਗੁਰੂ।
ਗੱਲ ਇਹ ਜੀ, ਹੁਣ ਸਪੀਕਰ ਸਾਹਿਬ ਹੈ, ਐਡੀ ਪੋਸਟ ਤੇ ਬੈਠੇ ਆ, ਉਹਨਾਂ ਨੇ ਬਿਆਨ ਦੇਣਾ ਵਿਹਲੜ ਹੈ। ਸਪੀਕਰ ਸਾਹਿਬ, MLA ਸਾਹਿਬ, ਤੁਸੀਂ ਉਦੋਂ ਅਕਾਲੀ ਦਲ ਸੀ ਤੇ ਮੈਂ ਉਦੋਂ ਪ੍ਰਧਾਨ ਜੀ ਨਾਲ ਮੈਂ ਗੱਡੀ ਚਲਾਉਣਾ ਜੀ, ਸਾਰੇ ਮੁੰਡੇ ਤੁਹਾਡੇ ਨਾਲ ਰਹਿੰਦੇ, ਮੈਨੂੰ ਜਾਣਦੇ ਆ ਪ੍ਰਧਾਨ ਜੀ। ਅਸੀਂ ਉਹਨੂੰ ਧਰਨਾ ਲਾ ਕੇ ਸਪੀਕਰ ਨੂੰ ਕਢਵਾ ਕੇ ਲਿਆਏ ਸੀ। ਅੱਜ ਅਸੀਂ ਵਿਹਲੜ ਹੋ ਗਏ। ਗੱਲ ਕੋਈ ਮੰਗ ਤੁਸੀਂ ਦੱਸ ਦਿਓ ਜੀ, ਮੇਰੇ ਸਵਾਲ ਦੇ ਵਿੱਚ ਤੁਹਾਨੂੰ ਕੀ ਲੱਗਿਆ ਜੀ ਕੋਈ ਹੁੱਲੜਬਾਜ਼ੀ ਵਾਲਾ ਸਵਾਲ ਜਾਂ ਕਿਸੇ ਰਾਜਨੀਤਿਕ ਪਾਰਟੀ ਨੂੰ ਪੱਖ ਚ ਪਹੁੰਚਾਉਣ ਵਾਲਾ?
ਇਹੋ ਜਿਹੀ ਮੇਰੇ ਕੋਲੇ ਤਾਂ ਜਿੰਨੇ ਆਏ ਆ ਭਰਾ, ਸਾਰੇ ਮੈਨੂੰ ਤਾਂ ਭਰਾਵਾਂ ਵਰਗੇ ਆ।
ਹਾਂਜੀ ਹਾਂਜੀ,
ਕੋਈ ਮੈਥੋਂ ਵੱਡਾ, ਕੋਈ ਮੇਰਾ ਚਾਚਾ ਤਾਇਆ, ਕੋਈ ਤੁਸੀਂ ਤੁਹਾਡੇ ਵਰਗੇ ਮੇਰੇ ਭਰਾਵਾਂ, ਮੇਰੇ ਹਾਣ ਦੇ ਆ ਮੇਰੇ ਭਰਾ। ਮੈਨੂੰ ਤਾਂ ਯਕੀਨ ਜਾਣਿਓ, ਤੁਸੀਂ ਜਾ ਕੇ ਇਨਕੁਆਇਰੀ ਕਰ ਲਓ, ਮੈਂ ਸਪੈਸ਼ਲ ਐਸਐਸਪੀ ਨੂੰ ਟੈਲੀਫੋਨ ਕੀਤਾ, ਮੈਂ ਕਿਹਾ ਤੂੰ ਮੇਰੇ ਵਾਸਤੇ ਕੋਈ ਸਿਕਿਉਰਿਟੀ ਨਾ ਲਾਏ, ਮੈਂ ਕਿਹਾ ਮੇਰੇ ਆਪ ਦੇ ਬੰਦੇ ਆ, ਮੈਂ ਇਕੱਲਾ।
ਚਲੋ ਇੱਕ ਸਵਾਲ ਹੋਰ ਲਾ ਲਈਏ। ਜਿਹੜੀ ਪੂਸਾ 44 ਤੇ ਰੋਕ ਲਾਤੀ ਹੈ ਹੁਣ ਜਿਵੇਂ ਸਾਡਾ ਪਿੰਡ ਹੈਗਾ ਸੇਮ ਤੇ ਮਿਰਚ ਪਤਾ ਤੁਹਾਨੂੰ ਕੀ ਹੈ, ਜੇ ਅਸੀਂ ਝੋਨਾ ਪਛੇਤਾ ਲਾਉਂਦੇ ਹਾਂ, ਮੀਂਹ ਵੱਧ ਪਿਆ ਡੁੱਬ ਕੇ ਮਰ ਜਾਂਦਾ ਹੈਗਾ। ਜੇ ਅਸੀਂ ਪੂਸੇ ਤੋਂ ਬਿਨਾਂ ਕੋਈ ਹੋਰ ਅਗੇਤਾ ਵੈਰਾਈਟੀ ਲਾ ਦਿਆਂਗੇ, ਉਹ ਗਰਮੀ 'ਚ ਪੱਕ ਜੂਗਾ, ਝੜਨਾ ਨਹੀਂ ਸਾਡੇ। ਅਸੀਂ ਦੱਸੋ ਕਿੱਥੇ ਜਾਵਾਂਗੇ?
ਦੋ ਚੀਜ਼ਾਂ ਆ ਜੀ, ਇੱਕ ਤਾਂ ਹਾਈਬ੍ਰਿਡ ਤੇ ਇੱਕ
ਅਸੀਂ ਦੱਸੋ ਜੀ ਉਹਦਾ ਕੀ ਕੀ ਦੱਸੀਏ ਜੀ, ਕਿੱਥੇ ਜਾਈਏ ਹੁਣ?
ਸਾਡੇ ਲੱਗਦਾ ਹੀ ਪੂਸਾ 44 ਹੈ ਵੀ ਜਿਹੜਾ ਅਗੇਤਾ ਲਾ ਕੇ ਮੁੜ
ਪੂਸਾ 44 ਹੈ।
ਕੋਈ ਨਹੀਂ, ਆਪਾਂ ਗੱਲ ਕਰ ਲਾਂਗੇ।
ਕੇ ਮਤਲਬ ਜਦੋਂ ਮੀਂਹ ਪੈਂਦੇ ਆ ਉਦੋਂ ਬੂਟਾ ਮਾੜਾ ਮਾਰ ਜਾਂਦਾ, ਡੁੱਬਦਾ ਨਹੀਂ ਗਾ।
ਮੈਂ ਨਹੀਂ, ਕੋਈ ਗੱਲ ਨਹੀਂ, ਮੈਂ ਸੀਐਮ ਸਾਹਿਬ ਨਾਲ ਗੱਲ ਕਰੂੰਗਾ ਵੀ ਜਿਹੜੇ ਕੁਛ ਸਾਡੇ ਮੇਨ ਖੇਤਰ ਆ ਜੀ, ਇਹਨਾਂ ਨੂੰ ਸਾਨੂੰ ਰਿਲੈਕਸ ਕਰੋ ਵੀ ਅਸੀਂ ਦੂਜਾ ਲਾ ਸਕੀਏ।
ਇੱਕ
ਕੋਈ ਨਹੀਂ, ਆਪਾਂ ਗੱਲ ਕਰ ਲਾਂਗੇ।
ਗੱਲ ਕਰਕੇ ਤੁਹਾਨੂੰ ਦੱਸੂਗਾ।
ਠੀਕ ਹੈ ਜੀ, ਗੱਲ ਕਰਕੇ ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਜਿੱਥੇ ਆਪਣਾ ਸੰਘਰਸ਼ ਪਹੁੰਚਿਆ ਸੀ, ਕਿੰਨੀਆਂ ਸ਼ਹਾਦਤਾਂ ਹੋਈਆਂ ਸੀ। ਇਹ ਜਿਹੜਾ ਮੰਨ ਲਓ ਪਿੱਠ 'ਚ ਛੁਰਾ ਕਿਸਾਨੀ ਦੇ ਵੱਜਿਆ, ਇਹ ਪਤਾ ਨਹੀਂ ਜੀ ਕਿੰਨੇ ਸਾਲ ਪਿੱਛੇ ਜਾ ਕੇ ਦੁਬਾਰਾ ਸੰਘਰਸ਼ ਲੱਗਣਾ, ਕਿੱਥੇ ਜਾ ਕੇ ਐਮਐਸਪੀ ਦੀ। ਤੁਸੀਂ ਤਨਦੇਹੀ ਨੂੰ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਇਹ ਇਸ ਰਾਜਨੀਤੀ ਦੇ ਫੀਲਡ 'ਚੋਂ ਵਿਧਾਨ ਸਭਾ ਦੇ ਵਿੱਚ ਜਾਂਦੇ ਹੋ, ਤੁਸੀਂ ਦੱਸੋ ਜੀ, ਇਹ ਤੋਂ ਪਹਿਲਾਂ ਐਮਐਸਪੀ ਦਾ ਮੁੱਦਾ ਕਦੇ ਵਿਧਾਨ ਸਭਾ ਜਾਂ ਕਿਤੇ
ਕਦੇ ਉੱਠੇ ਹੀ ਨਹੀਂ।
ਉੱਠੇ ਹੀ ਨਹੀਂ ਕਰਦੇ।
ਉੱਠਿਆ ਨਹੀਂ ਸੀ। ਇੰਨੀ ਵਾਰ ਇੰਨੇ ਹਾਈਲਾਈਟ ਹੋ ਕੇ
ਉਹ ਤਾਂ ਜੇ ਬੀਜੇਪੀ ਨੇ ਧੱਕਾ ਕੀਤਾ ਤਾਂ ਹੀ ਆਪਾਂ ਨੂੰ ਇਹ ਝੰਡੇ
ਨਹੀਂ,
ਨਾ ਹੁਣ ਝਾੜੂ ਨੇ ਕਰਤਾ ਜੀ।
ਚੱਕਣੇ ਪਏ।
ਬੀਜੇਪੀ ਤੇ ਧੱਕਾ ਕਰ ਗਈ, ਚਲੋ ਉਹ ਤਾਂ ਧੱਕਾ ਕਰ ਹੀ ਗਈ।
ਜਿਹੜਾ ਇਹਦਾ ਸੀ, ਇਹ ਤਾਂ ਸਾਨੂੰ ਜਾਚ ਇੱਥੇ ਨਹੀਂ ਸੀਗਾ ਜੀ, ਅਸੀਂ ਅਲਰਟ ਹੀ ਨਹੀਂ ਸੀਗੇ।
ਧੱਕਾ ਮਾਨ ਸਰਕਾਰ ਨੇ ਵੀ ਜ਼ਿਆਦਾ ਕਰਤਾ ਜੀ, ਜਿਹੜਾ ਸਾਡੇ ਪੈਰ ਪੈਰ ਛੁਰਾ ਮਾਰਿਆ।
ਹੁਣ ਇਹ ਦੱਸੋ ਜੀ, ਉਹ ਤਾਂ ਕਰਕੇ ਕੇਜਰੀਵਾਲ ਨੂੰ ਬਚਾਇਆ ਜਾਂ ਕਿਸੇ ਨੂੰ ਬਚਾਇਆ। ਟਕਰਾਅ ਤਾਂ ਹੁਣ ਤੁਸੀਂ ਸਰਕਾਰ ਦੇ ਐਮਐਲਏ ਹੋ, ਠੀਕ ਹੈ, ਹੋ ਸਕਦਾ ਆਪਾਂ ਭਰਾ ਹੋਈਏ, ਪਰ ਐਮਐਲਏ ਤੁਸੀਂ ਐਮਐਲਏ ਕਰਕੇ ਆਏ ਹੋ ਤਾਂ ਮੈਨੂੰ ਤੁਹਾਡਾ ਵਿਰੋਧ ਕਰਨਾ ਹੀ ਪੈਣਾ ਜੀ। ਤੁਸੀਂ ਸਾਡਾ ਜਿਹੜੇ ਥਾਲੀ ਚੋਂ ਰੋਟੀ ਚੁਕਾਤੀ ਆ ਤੁਹਾਡੀ ਸਰਕਾਰ ਨੇ। ਇਹ ਟਕਰਾਅ ਤੁਸੀਂ ਕਿਤੇ ਕਦੇ ਬੈਠੇ ਹੋ
ਮੈਨੂੰ ਇਹ ਵੀ ਪਤਾ ਵੀ ਮੈਨੂੰ ਇਹ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਮੈਨੂੰ ਇਹ ਭੁਗਤਣਾ ਪੈਣਾ, ਮੈਨੂੰ ਪਤਾ, ਮੈਨੂੰ
ਨਹੀਂ, 100% ਭੁਗਤਣਾ ਪਊਗਾ ਜੀ,
ਕਦੇ?
ਦਿਖੀ ਜਾਂਦਾ,
ਇਹ ਤਾਂ
100% ਭੁਗਤਣਾ ਪਊਗਾ ਜੀ।
ਮੈਨੂੰ ਦਿਖੀ ਜਾਂਦਾ
ਭੁਗਤਣਾ ਹੀ ਪਏਗੀ।
ਹਾਂਜੀ ਹਾਂਜੀ।
ਚਲੋ, ਪਰ ਇੱਕ ਵਾਅਦਾ ਅਸੀਂ ਤੁਹਾਨੂੰ, ਅਸੀਂ ਮੁਰਦਾਬਾਦ ਕਰ ਦਈਏ, ਤੁਹਾਨੂੰ ਕੁਛ ਕਰੀਏ, ਪਰ ਇਹ ਤੁਸੀਂ ਦੱਸੋ ਜੀ, ਜਦੋਂ ਕਿਤੇ ਤੁਸੀਂ ਮੀਟਿੰਗ 'ਚ ਬੈਠੋਗੇ, ਸੰਧਵਾਂ ਸਾਹਿਬ ਨੂੰ ਇੱਕ ਸਾਡਾ ਸਵਾਲ ਤਾਂ ਕਰੋਗੇ ਵੀ ਦੱਸੋ ਇਹ ਤੁਹਾਡੀ ਬੇਤੁਕੀ ਗੱਲ ਤੁਸੀਂ ਕਿਉਂ ਕਰੀ?
ਪਰ ਨਾ ਤਾਂ ਮੈਂ ਤੁਹਾਨੂੰ ਕੁਝ ਕਹਿ ਸਕਦਾ। ਮੈਂ ਦੋਨਾਂ ਨੂੰ ਕਰੂੰਗਾ, ਸੀਐਮ ਸਾਹਿਬ ਨੂੰ ਵੀ ਮੈਂ ਪੁੱਛੂੰਗਾ ਵੀ ਪਹਿਲੀ ਗੱਲ ਤਾਂ ਆਪਾਂ ਆਹੀ ਕਰਾਂਗੇ ਵੀ ਆਹ ਤਾਂ ਸਾਡਾ ਰਾਊ ਕਰੋ ਜੀ, ਚਲ ਬਾਕੀ ਦਾ ਜਿਹੜਾ ਹੋ ਗਿਆ ਹੋ ਗਿਆ, ਘੱਟੋ ਘੱਟ ਸਾਡੀ ਰੋਜ਼ੀ ਰੋਟੀ ਤਾਂ ਚੱਲੇ। ਮੈਂ ਤਾਂ ਆਪ ਪੀੜਤ ਹਾਂ ਇਸ ਗੱਲ ਤੋਂ।
ਨਹੀਂ, ਮੁਰਦਾਬਾਦ ਨਾਲ ਤਾਂ ਹੱਲ ਹੁੰਦਾ ਨਹੀਂ, ਇਹ ਹੱਲ ਤਾਂ ਹੋਊਗਾ ਆਪਣਾ
ਹੱਲ ਨਹੀਂ, ਜਿਹੜੀ ਗੱਲ ਢੰਗ ਦੀ ਆ ਜੀ, ਇਹ ਢੰਗ
ਗੱਲਬਾਤ ਨਾਲ
ਗੱਲਬਾਤ ਨਹੀਂ ਹੋਊਗਾ ਜੀ।
ਤੁਸੀਂ ਦੱਸੋ।
ਟੇਬਲ ਤੇ ਬਹਿ ਕੇ
ਹਾਂਜੀ ਹਾਂਜੀ,
ਟੇਬਲ ਤੇ ਆਪਾਂ ਬਹਿ ਗਏ ਸੀ, ਸੈਂਟਰ ਨਾਲ ਟੇਬਲ ਤੇ ਗੱਲ ਚੱਲ ਰਹੀ ਸੀ। ਮਾਨ ਸਰਕਾਰ ਨੇ ਘਰੇ ਸੱਦ ਕੇ ਸਾਨੂੰ ਜੀ ਸਾਡੇ ਪਿੱਠ 'ਚ ਛੁਰਾ ਮਾਰਿਆ।
ਪੋਲੀਟੀਕਲ ਦੇਖੀਏ ਤਾਂ ਜੀ ਤੁਹਾਡਾ ਹੀ ਲਾਸ ਹੋ ਰਿਹਾ, ਤੇ
ਮੈਨੂੰ ਦਿਖਦਾ ਰਾਜ।
ਨੁਕਸਾਨ ਤੁਹਾਡਾ ਤਾਂ 100 ਦਾ 100 ਨੁਕਸਾਨ ਹੋਇਆ, 100% ਤੁਹਾਡਾ ਨੁਕਸਾਨ ਹੋਇਆ।
ਫਿਰ ਸਰਕਾਰ ਨੇ ਕੱਲੇ ਕੇਜਰੀਵਾਲ ਵਾਸਤੇ ਤਾਂ ਆਪਣੇ ਪਿੰਡਾਂ ਵਾਲਿਆਂ ਨੂੰ ਕਿਉਂ ਬੱਕਰੀ ਦਾ ਬਲਾ ਬਣਾ?
ਜਿਹੜੇ ਚਾਵਾਂ ਨਾਲ ਮਾਨ ਸਰਕਾਰ ਲੈ ਕੇ ਆਂਦੀ ਸੀ, ਕਿਸਾਨਾਂ ਨੇ, ਮਜ਼ਦੂਰਾਂ ਨੇ, ਗਰੀਬਾਂ ਨੇ ਲੈ ਕੇ ਆਂਦੀ ਸੀ, ਅੱਜ ਹਰੇਕ ਵਰਗ ਜੀ ਦੁਖੀ ਹੈ। ਕਿਉਂ ਦੁਖੀ ਹੈ ਜੀ? ਕਿ ਤੁਹਾਡੇ ਤੋਂ ਸਾਨੂੰ ਆਸ ਉਮੀਦ ਸੀਗੀ ਵੀ ਚਲੋ ਬਦਲਾਅ ਲਿਆਂਦਾ ਹੈਗਾ, ਬਦਲਾਅ ਦੇ ਹਿਸਾਬ ਨਾਲ ਹੀ ਕੋਈ ਨਾ ਕੋਈ ਇਹ ਗਰੀਬਾਂ ਦੇ ਹੱਕ 'ਚ ਕੋਈ ਖੜੂਗੀ। ਪਰ ਇਹਨੇ ਕੀ ਕੀਤਾ ਜੀ? ਇਹਨੇ ਦੂਜੀਆਂ ਜਿਹੜੀਆਂ ਦੋ ਸਰਕਾਰਾਂ ਸੀਗੀਆਂ, ਦੋ ਪਾਰਟੀਆਂ ਸੀ, ਉਹਨਾਂ ਨੂੰ ਚੰਗਾ ਕਹਾਤਾ ਜੀ। ਜਿਵੇਂ ਕਹਿੰਦੇ ਜੀ, ਇਹ ਕਹਿੰਦੇ ਪਿਓ ਨੂੰ ਪੁੱਤ ਨੇ ਚੰਗਾ ਕਹਾਤਾ ਜੀ, ਉਹ ਗੱਲ ਕਰਤੀ। ਅਸੀਂ ਉਹਨਾਂ ਨੂੰ ਚੰਗਾ ਕਹਿਣਾ ਪੈ ਰਿਹਾ ਇਸ ਟਾਈਮ, ਸਾਨੂੰ ਚੰਗਾ ਕਹਿਣਾ ਪੈ ਰਿਹਾ। ਕਿੱਥੇ ਅਸੀਂ ਚਾਵਾਂ ਤੇ ਉਮੀਦਾਂ ਨਾਲ ਲੈ ਕੇ ਆਏ ਸੀ, ਪਰ ਅੱਜ ਸਾਨੂੰ ਐਂ ਲੱਗਦਾ ਵੀ ਹੋ ਸਕਦਾ ਕਾਂਗਰਸ ਸਰਕਾਰ ਹੁੰਦੀ, ਹੋ ਸਕਦਾ ਅਕਾਲੀ ਦਲ ਸਰਕਾਰ ਹੁੰਦੀ, ਉੱਥੇ ਸਾਡੇ ਬੈਠਣ ਨਾਲ ਸਾਡੇ ਮਸਲੇ ਹੱਲ ਹੁੰਦੇ, ਹੋ ਸਕਦਾ ਸਾਨੂੰ ਐਮਐਸਪੀ ਮਿਲ ਜਾਂਦੀ। ਕਿੱਥੇ ਟੇਬਲ ਦੇ ਉੱਤੇ ਸੀ ਤੇ ਕਿੱਥੇ ਆ ਚੱਕ ਕੇ ਸਾਨੂੰ ਘਰਾਂ 'ਚ ਵਾੜਤਾ, ਸਾਡੀਆਂ ਟਰੇਲੀਆਂ ਚੋਰੀ ਕਰ ਲਈਆਂ। ਤੁਹਾਡੇ ਐਮਐਲਏ ਚੋਰੀ ਕਰਕੇ ਲੈ ਗਏ ਟਰੇਲੀਆਂ। ਦੱਸੋ, ਗਰੀਬਾਂ ਦੀਆਂ ਟਰੇਲੀਆਂ ਚੋਰੀ ਕਰਨ ਨਾਲ ਐਮਐਲਏਆਂ ਦੇ ਢਿੱਡ ਭਰ ਜਾਣਗੇ?
ਚਲੋ ਚਲੋ ਜੀ, ਤੁਸੀਂ ਆਪਣਾ ਪ੍ਰੋਗਰਾਮ ਕਰੋ, ਧੰਨਵਾਦ
ਚਲੋ ਬਸ ਜੀ।
ਜੀ ਸਾਹਿਬ, ਇੱਕ ਗੱਲ ਸੁਣੋ ਡਾਕਟਰ ਸਾਹਿਬ ਜੀ।
ਜੀ।
ਹਾਂਜੀ।
ਮੈਂ ਗੱਲ ਸੁਣੋ, ਮੈਂ ਪੁਰਾਣਾ ਬੰਦਾ ਆਪਣਾ।
ਬਾਈ, ਅੱਜ ਸਵਾਲ ਜਵਾਬ ਕੀਤੇ ਹਰਦੀਪ ਡਿੰਪੀ ਸਿੰਘ ਨੂੰ, ਡਿੰਪੀ ਢਿੱਲੋਂ ਨੂੰ, ਕੀ ਕਹਿਣਾ, ਕੀ ਕਿਹਾ ਉਹਨਾਂ ਨੇ, ਕੋਈ ਤੁਹਾਨੂੰ ਜਵਾਬ ਦਿੱਤਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਸੰਧਵਾਂ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ, ਅਸੀਂ ਇੱਥੇ ਮੁਰਦਾਬਾਦ ਕਰਕੇ ਹੋ ਸਕਦਾ ਇਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਉਂਦੇ, ਕੁਝ ਦਿਖਾਉਂਦੇ, ਪਰ ਉਹਨਾਂ ਨੇ ਜਿਹੜਾ ਪਹਿਲਾਂ ਮਜ਼ਦੂਰ ਤੇ ਦੂਜਾ ਪੱਤਾ ਖੇਡਿਆ ਨਾਗਾ ਜਾਤੀਵਾਦ ਦਾ, ਹੁਣ ਉਹ ਪੱਤਾ ਖੇਡ ਰਹੇ ਆ ਵੀ ਸਕੂਲਾਂ ਦਾ ਉਦਘਾਟਨ ਰੋਕ ਰਹੇ ਆ। ਅਸੀਂ ਉਦਘਾਟਨ ਨਹੀਂ ਰੋਕਿਆ ਜੀ, ਡਿੰਪੀ ਸਾਹਿਬ ਰੋਕ ਕੇ ਗਏ ਇੱਥੇ, ਅਸੀਂ ਉਹਨਾਂ ਕੋਲੇ ਗਏ ਨਹੀਂ, ਕਿਉਂਕਿ ਸਕੂਲ ਦੇ ਵਿੱਚ ਵੈਸੇ ਤਾਂ ਕੋਈ ਇੱਟ ਲੱਗੀ ਨਹੀਂ, ਪੁਰਾਣਾ ਹੀ ਕੰਮ, ਜੇ ਲਾਉਣ ਵੀ ਆਏ ਅਸੀਂ ਕਿਉਂ ਵਿਘਨ ਪਾਈਏ। ਦੂਜੀ ਗੱਲ, ਜਿਹੜੇ ਸਵਾਲ ਦਾ ਜਵਾਬ ਉਹਨਾਂ ਨੂੰ ਮੈਂ ਕਿਹਾ ਜੀ, ਤੁਸੀਂ ਜਦੋਂ MLA ਬਣੇ ਹੋ ਤੇ ਵਿਧਾਨ ਸਭਾ ਗਏ ਹੋ ਤੇ ਪੱਤਰਕਾਰਾਂ ਨੇ ਮੰਨ ਲਓ ਤੁਹਾਡੇ ਤੋਂ ਸਵਾਲ ਕਰਿਆ ਵੀ ਵਿਕਾਸ ਰੁਕ ਗਿਆ ਸੀ, ਉਸ ਤੋਂ ਬਾਅਦ ਸਾਨੂੰ ਜਿਹੜਾ ਵਿਕਾਸ ਹੋਇਆ ਕੋਈ ਇੱਕ ਕੰਮ ਦੱਸ ਦਿਓ ਵੀ ਜਿਹੜਾ ਵੀ ਵਿਕਾਸ ਹੋਇਆ ਧਰਨਾ ਚੱਕਣ ਤੋਂ ਬਾਅਦ, ਅਸੀਂ ਇਹਨਾਂ ਦੇ ਦੇਣਦਾਰ ਹਾਂ, ਅਸੀਂ ਵੀ ਇਹਨਾਂ ਦੀ ਸ਼ਾਬਾਸ਼ ਕਰਾਂਗੇ, ਭਾਈ ਧਰਨੇ ਨਾਲ ਆਹ ਰੁਕਿਆ ਪਿਆ ਸੀ ਤੇ ਇਹਨਾਂ ਨੇ ਆਹ ਵਿਕਾਸ ਉਸ ਤੋਂ ਬਾਅਦ ਕਰਤਾ।
ਅੱਜ ਸਵਾਲਾਂ ਦੇ ਜਿਹੜੇ ਜਵਾਬ ਦਿੱਤੇ ਡਿੰਪੀ ਢਿੱਲੋਂ ਨੇ, ਸਪਸ਼ਟ ਦਿੱਤੇ, ਸੰਤੁਸ਼ਟ ਹੋ?
ਸੰਤੁਸ਼ਟ ਤਾਂ ਦੇਖੋ ਜੀ, ਉਹ ਕਹਿੰਦੇ ਗੱਲ ਕਰਾਂ ਮੈਂ ਤਾਂ ਜਿਹੜਾ ਗੱਲ ਕਰਨ ਵਾਲਾ, ਉਹ ਕਹਿੰਦੇ ਵੀ ਤੁਹਾਡਾ ਸਕੂਲ ਪਲੱਸ 2 ਦਾ ਹੋ ਨਹੀਂ ਸਕਦਾ। ਠੀਕ ਹੈ, ਜੇ ਧੱਕੇ ਨਾਲ ਧਰਨਾ ਚੁਕਾਇਆ ਜਾ ਸਕਦਾ ਤੇ ਪਲੱਸ 2 ਦਾ ਸਕੂਲ ਕਿਉਂ ਨਹੀਂ ਹੋ ਸਕਦਾ? ਤਿੰਨ ਪਿੰਡਾਂ ਨੂੰ ਫਾਇਦਾ ਜੀ। ਅੰਕੜਾ ਜੇ ਕੋਈ ਚੀਜ਼ ਨਵੀਂ ਖੋਲਾਂਗੇ ਤਾਂ ਦੁਕਾਨ ਖੋਲਾਂਗੇ ਫੇਰ ਹੀ ਗਾਹਕ ਆਊ। ਸਕੂਲ ਕਹਿੰਦੇ ਪਲੱਸ 2 ਦਾ ਬਣ ਨਹੀਂ ਸਕਦਾ ਤੇ ਫਿਰ ਕੰਧਾਂ ਤੇ ਲੈਟਰਿੰਗ ਬਾਥਰੂਮਾਂ ਨੇ ਕਿਸੇ ਨੇ ਕੀ ਕਰਾਉਣਾ ਜੀ?
ਤੇ ਇੱਕ ਹਾਈਬ੍ਰਿਡ ਝੋਨੇ ਦਾ ਕਹਿੰਦੇ ਵੀ ਕਰਾਂਗੇ ਮੰਗ, ਕਹਿੰਦੇ ਸਰਕਾਰ ਤੋਂ।
ਦੇਖੋ ਜੀ, ਹਾਈਬ੍ਰਿਡ ਤੇ ਪੂਸਾ 44, ਜਿਹੜਾ ਸੇਮ ਦਾ ਏਰੀਆ ਜਿੱਥੇ ਪੂਸੇ ਤੋਂ ਬਿਨਾਂ ਹੋਰ ਕੁਝ ਹੁੰਦਾ ਨਹੀਂ, ਉਹਦਾ ਤੇ ਹਾਈਬ੍ਰਿਡ, ਮੈਂ ਕਿਹਾ ਵੀ ਉਹ ਜਿਹੜਾ 2 ਕਿੱਲੇ ਵਾਲਾ ਕਿਸਾਨ ਹੈ ਉਹਦਾ ਦੱਸੋ ਕੀ ਕੀ ਅਲਟੀਮੇਟਮ ਦਿੱਤਾ ਤੁਸੀਂ ਵੀ ਉਹ ਬੀਜ ਲੇ।
ਚੇਂਜ ਆ ਰਿਹਾ ਹੈ।
ਸਰ, ਉਹਦੇ 'ਚ ਕਾਫੀ ਚੀਜ਼ਾਂ ਨਵੀਆਂ ਦੇਖਣ ਨੂੰ ਮਿਲੀਆਂ ਮੈਨੂੰ। ਕਦੇ ਪਹਿਲਾਂ ਇਹਨਾਂ ਗੱਲਾਂ ਬੰਨੀ ਆਪਾਂ ਕਦੇ ਖਿਆਲ ਨਹੀਂ ਕੀਤਾ ਸੀ, ਪਰ ਜਿਹੜੇ ਹੁਣ ਸਰਕਾਰੀ ਸਕੂਲਾਂ ਦੀ ਦਿੱਖ ਬਣ ਰਹੀ ਹੈ ਤੇ ਬੱਚੇ ਸ਼ਾਈਨ ਕਰ ਰਹੇ ਆ, ਉਹ ਬੜੇ ਬਾ ਕਮਾਲ ਆ ਜੀ। ਸੌਰੀ, ਬੱਚੇ ਸਕੂਲਾਂ ਨੂੰ ਦੇਖ ਕੇ ਦਿਲ ਕਰਦਾ ਵੀ ਇੱਥੇ ਪੜ੍ਹੀਏ। ਇੰਨੇ ਵਧੀਆ ਸਮਾਰਟ ਕਲਾਸਰੂਮ ਤੇ ਬੜੀ ਵਧੀਆ, ਮਤਲਬ ਕਿ ਉਹ ਹਰ ਤਰ੍ਹਾਂ ਦੇ ਮਾਡਰਨ ਕਲਾਸਰੂਮ, ਹਰੇਕ ਸਕੂਲ ਦੇ ਵਿੱਚ ਲਾਇਬ੍ਰੇਰੀ, ਸਕੂਲ ਦਾ ਐਨਵਾਇਰਮੈਂਟ ਬੜਾ ਵਧੀਆ, ਟੀਚਰਸ ਬੜੇ ਐਫੀਸ਼ੀਐਂਟ, ਵੈਰੀ ਵੈਲ ਡਰੈਸਡ ਬੱਚੇ, ਫਰਨੀਚਰ ਪੂਰਾ, ਇੰਟਰਨੈਟ ਰਾਹੀਂ ਪੜ੍ਹਾਈ ਹੁੰਦੀ ਆ ਬੱਚਿਆਂ ਨੂੰ, ਹਰੇਕ ਸਕੂਲ 'ਚ ਵਾਈਫਾਈ। ਮਤਲਬ ਕਿ ਤੁਹਾਨੂੰ ਸਕੂਲ ਦੇ ਵਿੱਚ ਆ ਕੇ ਲੱਗਦਾ ਹੀ ਨਹੀਂ ਵੀ ਤੁਸੀਂ ਗਵਰਨਮੈਂਟ ਸਕੂਲ ਦੇ ਵਿੱਚ ਆਏ ਹੋ ਕਿ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਆਏ ਹੋ। ਵੈਲ ਮੈਨਰਡ ਬੱਚੇ, ਇੰਗਲਿਸ਼ ਦੇ ਵਿੱਚ ਪੂਰੀ ਕੋਸ਼ਿਸ਼ ਕਰਦੇ ਵੀ ਅਸੀਂ ਬੋਲੀਏ, ਇਹ ਜਿਹੜਾ ਕਿ ਕਦੇ ਸਰਕਾਰੀ ਸਕੂਲਾਂ 'ਚ ਦੇਖਣ ਨੂੰ ਨਹੀਂ ਮਿਲਿਆ ਸੀ। ਦੇਖੋ, ਮੈਂ ਮਾਨ ਸਾਹਿਬ ਦੀ, ਅਰਵਿੰਦ ਕੇਜਰੀਵਾਲ ਸਾਹਿਬ ਦੀ, ਸ਼੍ਰੀ ਮਨੀਸ਼ ਸਿਸੋਦੀਆ ਸਾਹਿਬ ਦੀ ਤੇ ਸਾਡੇ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਜਿਹੜੇ ਆਪਣੇ ਸਿੱਖਿਆ ਮੰਤਰੀ ਆ, ਇਹਨਾਂ ਦੀ ਬੜੀ ਕਾਬਲੇ ਤਾਰੀਫ ਗੱਲ ਆ ਜੀ, ਜਿਨ੍ਹਾਂ ਦੀ ਇਹ ਸੋਚ, ਇੰਨੀ ਅਗਾਂਹ ਵਧੂ ਸੋਚ, ਜਿਨ੍ਹਾਂ ਨੇ ਪੂਰਾ ਸਿਸਟਮ ਹੀ ਚੇਂਜ ਕਰਕੇ ਰੱਖਤਾ ਸਕੂਲਾਂ ਦਾ।
ਵਿਰੋਧੀ ਲਗਾਤਾਰ ਸਵਾਲ ਉਠਾ ਰਹੇ ਆ ਸਿੱਖਿਆ ਕ੍ਰਾਂਤੀ ਤੇ, ਕਹਿੰਦੇ ਵੀ ਉਹ ਕੰਮ ਪੁਰਾਣੇ ਕੰਮਾਂ ਦੇ ਉਦਘਾਟਨ ਹੋ ਰਹੇ ਆ।
ਨਹੀਂ ਸਰ, ਉਹਨਾਂ ਨੇ ਤਾਂ ਦੇਖੋ ਆਪਦਾ ਕੰਮ ਕਰਨਾ ਜੀ, ਆਪਾਂ ਆਪਦਾ ਕੰਮ ਕਰਨਾ। ਉਹਨਾਂ ਦਾ ਤਾਂ ਕੰਮ ਆ ਵੀ ਉਹਨਾਂ ਨੇ ਗੱਲ ਹੀ ਨੈਗੇਟਿਵ ਵਾਲੀ ਕਰਨੀ ਆ ਜੀ, ਪੋਜ਼ਿਟਿਵ ਵਾਲੀ ਕਰਨੀ ਨਹੀਂ ਕੋਈ। ਆਪਾਂ ਇਹ ਦੇਖਣਾ ਵੀ ਉਹ ਕਹਿੰਦੇ ਹੁੰਦੇ ਨੇ ਵੀ ਹੌਲੀ ਹੌਲੀ ਤੁਰੇ ਚੱਲੋ ਬਸ ਤੇ ਫਲ ਦੀ ਇੱਛਾ ਨਾ ਕਰੋ। ਆਪਾਂ ਜੋ ਪ੍ਰੋਮਿਸਸ ਕੀਤੇ ਆ, ਉਹ ਆਪਾਂ ਹੌਲੀ ਹੌਲੀ ਪੂਰੇ ਕਰਦੇ ਜਾਓ। ਫਲ ਦੇਣਾ ਜੀ ਲੋਕਾਂ ਨੇ। ਲੋਕਾਂ ਨੂੰ ਆਪਾਂ ਚੰਗੇ ਲੱਗੇ, ਆਪਣੇ ਕੰਮ ਚੰਗੇ ਲੱਗੇ, ਲੋਕਾਂ ਨੇ 2027 ਦੇ ਵਿੱਚ ਦੁਬਾਰਾ ਫਤਵਾ ਦੇ ਦੇਣਗੇ। ਜੇ ਕੰਮ ਆਪਣੇ ਨਾ ਚੰਗੇ ਲੱਗੇ, ਆਪਾਂ ਉਹ ਵਾਅਦੇ ਪੂਰੇ ਨਾ ਕਰ ਸਕੇ, ਇਹਨਾਂ ਨੇ ਫਤਵਾ ਨਹੀਂ ਦੇਣਾ। ਇਸ ਕਰਕੇ ਵਿਰੋਧੀਆਂ ਦੀ ਗੱਲ ਤਾਂ ਸੁਣੇ ਹੀ ਨਾ, ਆਪਦੇ ਕੰਮ ਕਰੀ ਚੱਲੇ ਬਸ।
ਕਿਸਾਨ ਵੀ ਲਗਾਤਾਰ ਸਵਾਲ ਕਰ ਰਹੇ ਆ, ਦੂਜੇ ਵਾਰੀ ਅੱਜ ਸਵਾਲ ਕੀਤੇ ਆ, ਕਿਸ ਤਰ੍ਹਾਂ ਦਾ ਉਹਨਾਂ ਨੂੰ ਭਰੋਸਾ ਕੀ ਆ?
ਪਹਿਲਾਂ ਜਿਵੇਂ
ਕਿਸਾਨਾਂ ਨੇ ਇਹੀ ਭਰੋਸਾ ਕੀਤਾ ਵੀ ਸਰਕਾਰ ਨੇ ਸਾਡੀ ਮਦਦ ਨਹੀਂ ਕੀਤੀ ਜੀ, ਸਾਨੂੰ ਅਚਨਚੇਤ ਉੱਥੋਂ ਬਾਰਡਰਾਂ ਤੋਂ ਉਠਾਤਾ। ਬਟ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਵੀ ਜਿਹੜਾ ਉੱਥੋਂ ਤੱਕ ਪਹੁੰਚੇ ਸੀ, ਉਹ ਵੀ ਤਾਂ ਸਰਕਾਰ ਕਰਕੇ ਹੀ ਪਹੁੰਚੇ ਸੀ, ਸਰਕਾਰ ਨੇ ਮਦਦ ਕੀਤੀ ਸੀ ਤੇ ਗਾਂਹ ਜਾ ਕੇ ਰੋਕਿਆ ਤਾਂ ਹਰਿਆਣੇ ਵਾਲਿਆਂ ਨੇ ਸੀ। ਹੁਣ ਰੱਬ ਜਾਣੇ, ਕੁਝ ਹਾਈ ਕੋਰਟ ਦਾ ਵੀ ਪ੍ਰੈਸ਼ਰ ਸੀ ਜੀ, ਕੁਝ ਸੁਪਰੀਮ ਕੋਰਟ ਦਾ ਵੀ ਪ੍ਰੈਸ਼ਰ ਸੀ, ਪਤਾ ਨਹੀਂ ਕਿੰਨਾ ਕੁ ਪ੍ਰੈਸ਼ਰ ਹੋਣਾ ਸੀਐਮ ਸਾਹਿਬ ਤੇ, ਜਿਹੜਾ ਐਡਾ ਹਾਰਸ਼ ਸਟੈਪ ਚੱਕਣਾ ਪਿਆ, ਜਿਹੜਾ ਕਦੇ ਵੀ ਨਹੀਂ, ਮਤਲਬ ਕਿ ਮੈਂ ਨਹੀਂ ਆਪਣਾ ਸੋਚਦਾ ਕਿ ਸੀਐਮ ਸਾਹਿਬ ਵੀ ਕਦੇ ਐਡਾ ਹਾਰਸ਼ ਸਟੈਪ ਇੱਕਦਮ ਚੱਕ ਸਕਦੇ ਆ। ਤੇ ਹੁਣ ਇਹ ਤਾਂ ਉਹੀ ਦੱਸ ਸਕਦੇ ਆ ਜੀ ਉਹਨਾਂ ਦੀ ਕੀ ਮਜਬੂਰੀ ਸੀ ਜਿਹੜਾ ਐਡੀ ਛੇਤੀ ਇਹ ਸਟੈਪ ਚੱਕਣਾ ਪਿਆ।
ਇੱਕ ਹਾਈਬ੍ਰਿਡ ਝੋਨੇ ਦੀ ਬੜੀ ਜਿਹੜੀ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਪੂਸਾ 44 ਜਾਂ ਆਪਣੇ ਇਲਾਕੇ ਨੂੰ ਲੈ ਕੇ।
ਹਾਂ, ਉਹ ਬੇਨਤੀ ਕਰਾਂਗੇ ਜੀ। ਇਹ ਐਕਚੁਅਲ ਦੇ ਵਿੱਚ ਨਾ ਜੀ ਦੋ ਤਿੰਨ ਗੱਲਾਂ ਹੋ ਗਈਆਂ। ਇੱਕ ਤਾਂ ਹਾਈਬ੍ਰਿਡ ਝੋਨਾ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਨਾ ਜੀ, ਇਹਨੂੰ ਕੋਈ ਸ਼ੈਲਰ ਵਾਲਾ ਲੈ ਕੇ ਰਾਜੀ ਨਹੀਂ ਜੀ, ਇਹਦੇ 'ਚ ਟੋਟ ਬੜੀ ਪੈਂਦੀ ਹੈ, ਉਹਦੇ ਕਰਕੇ ਸਾਰੇ ਨੱਕ ਮਾਰਦੇ ਆ ਜੀ, ਕਿਉਂਕਿ ਇਹਦੇ ਨਾਲ ਘਾਟਾ ਬੜਾ ਪੈਂਦਾ। ਉਹ ਇਸ ਕਰਕੇ ਉਹ ਪਾਲਿਸੀ ਦੇ ਤਹਿਤ ਮੈਨੂੰ ਲੱਗਦਾ ਇਹਨਾਂ ਨੇ ਬੰਦ ਕਰਤਾ ਹੋਣਾ, ਪਰ ਸਾਡਾ ਤਾਂ ਏਰੀਆ ਬੜਾ ਮਾੜਾ ਜੀ, ਇੱਥੇ ਤਾਂ ਹੁੰਦਾ ਹੀ ਉਹ ਆ। ਤੇ ਮੈਂ ਵੀ ਜਾ ਕੇ ਬੇਨਤੀ ਕਰੂੰਗਾ ਸੀਐਮ ਸਾਹਿਬ ਨੂੰ ਵੀ ਸਾਡੇ ਏਰੀਆ ਨੂੰ ਛੋਟ ਦੇ ਦੇਣ ਜੀ, ਕਿਉਂਕਿ ਸਾਡਾ ਹੋਰ ਹੁੰਦਾ ਹੀ ਨਹੀਂ ਜੀ ਕੋਈ, ਸਾਡਾ ਤਾਂ ਹੁੰਦਾ ਹੀ ਹਾਈਬ੍ਰਿਡ ਆ ਜੀ।
26 ਦੀ ਵੀ ਬੜੀ ਸਮੱਸਿਆ ਆਈ ਸੀ ਪਰ ਮੰਡੀਆਂ ਨੂੰ ਲੈ ਕੇ ਜੀ, ਚੱਕਦੇ ਨਹੀਂ ਸੀ 26 ਝੋਨਾ ਜਿਹੜਾ।
ਆਹ ਪ੍ਰੋਬਲਮ ਤਾਂ ਦੇਖੋ ਆਉਂਦੀ ਆ ਜੀ, ਪਰ ਚਲੋ ਹੁਣ ਜੋ ਫਿਰ ਆਪਣਾ ਸਰਕਾਰ ਨੇ ਫੈਸਲਾ ਕੀਤਾ ਜੀ, ਨਾਲ ਤਾਂ ਚੱਲਣਾ ਪੈਣਾ। ਬੇਨਤੀ ਕਰਾਂਗੇ ਮਾਨ ਸਾਹਿਬ ਨੂੰ, ਜੇ ਪ੍ਰਵਾਨ ਹੋ ਜੇ ਤਾਂ ਉਹਨਾਂ ਦੀ ਵੀ ਕੋਈ ਨਾ ਕੋਈ ਮਜਬੂਰੀ ਹੋਣੀ ਹੈ ਜੀ, ਜਿਹੜੀ ਐਡਾ ਵੱਡਾ ਸਟੈਪ ਲਿਆ।
ਠੀਕ, thank you sir.
ਜੀ ਸਰ।